ਫਸੇ ਪੰਜਾਬੀ ਨੌਜਵਾਨਾਂ ਦੇ ਪਰਿਵਾਰ ਲਗਾਤਾਰ ਉਹਨਾਂ ਦਾ ਇੰਤਜ਼ਾਰ ਕਰ ਰਹੇ ਨੇ ਔਰ ਜੇਕਰ ਗੱਲ ਕਰੀਏ ਸਰਕਾਰ ਦੀ ਤਾਂ ਸਰਕਾਰ ਵੱਲੋਂ ਇਹਨਾਂ ਨੂੰ ਭਰੋਸਾ ਤਾਂ ਦਿੱਤਾ ਗਿਆ ਸੀ, ਪਰ ਇਸ ਦੇ ਨਾਲ ਨਾਲ ਦੁਆਵਾਂ ਦਾ ਦੌਰ ਵੀ ਜਾਰੀ ਹੈ ਔਰ ਇਸੇ ਦੇ ਚੱਲਦੇ ਅੱਜ ਇਤਿਹਾਸਿਕ ਗੁਰਦੁਆਰਾ ਸਾਹਿਬ ਜੋ ਹੈ ਜਨਮ ਸਥਾਨ ਬਾਬਾ ਬੁੱਢਾ ਜੀ ਦਾ, ਉੱਥੇ ਸਾਰੇ ਪਰਿਵਾਰ ਅੰਮ੍ਰਿਤਸਰ, ਹੁਸ਼ਿਆਰਪੁਰ ਔਰ ਜਲੰਧਰ ਤੋਂ ਵੀ ਕਈ ਪਰਿਵਾਰ ਇੱਥੇ ਪਹੁੰਚੇ ਹਨ ਔਰ ਇਹਨਾਂ ਸਾਰੇ ਪਰਿਵਾਰਾਂ ਦੀ ਜੋ ਅਗਵਾਈ ਕਰ ਰਹੀ ਹੈ ਗੁਰਪਿੰਦਰ ਕੌਰ, ਉਸ ਦੇ ਨਾਲ ਗੱਲ ਕਰਦੇ ਹਾਂ ਕਿ ਅਕਸਰ ਇੱਥੇ ਆਉਣ ਦਾ ਕੀ ਮਕਸਦ ਹੈ ਸਾਰੇ ਪਰਿਵਾਰ ਦਾ।
ਸਰ, ਇੱਥੇ ਆਉਣ ਦਾ ਹੀ ਮਕਸਦ ਹੈ ਕਿਉਂਕਿ ਸਾਨੂੰ ਪਰਮਾਤਮਾ ਤੇ ਪੂਰਾ ਭਰੋਸਾ ਹੈ। ਸਭ ਤੋਂ ਪਹਿਲਾਂ ਜਿਹੜਾ ਭਰੋਸਾ ਹੈ ਉਹ ਪਰਮਾਤਮਾ ਤੇ ਹੀ ਹੈ ਤੇ ਅਸੀਂ ਸਾਰੇ ਜਣੇ ਇਕੱਠੇ ਹੋ ਕੇ ਇੱਥੇ ਅਰਦਾਸ ਬੇਨਤੀ ਕਰ ਰਹੇ ਉਹਨਾਂ ਆਪਣੇ ਚਾਲੀ ਬਤਾਲੀ ਭਰਾਵਾਂ ਵਾਸਤੇ ਜਿਹੜੇ ਉੱਥੇ ਆਈਐਸਆਈਐਸ ਦੇ ਕਬਜ਼ੇ 'ਚ ਫਸੇ ਹੋਏ ਨੇ, ਤਾਂ ਕਿ ਪਰਮਾਤਮਾ ਸਾਡੀ ਮਦਦ ਕਰੇ ਤੇ ਸਾਡੇ ਭਰਾਵਾਂ ਨੂੰ ਸਾਡੇ ਕੋਲ ਵਾਪਸ ਲਿਆ ਕੇ ਸਕੇ।
ਜਿਸ ਤਰ੍ਹਾਂ ਤੁਸੀਂ ਇਹਨਾਂ ਸਾਰੇ ਪਰਿਵਾਰਾਂ ਦੀ ਅਗਵਾਈ ਕਰ ਰਹੇ ਹੋ, ਸਭ ਤੋਂ ਪਹਿਲਾਂ ਤੁਸੀਂ ਸਰਕਾਰ ਤੱਕ ਇਹ ਆਵਾਜ਼ ਪਹੁੰਚਾਈ, ਕੀ ਤੁਹਾਨੂੰ ਲੱਗਦਾ ਕਿ ਹੁਣ ਤੱਕ ਸਰਕਾਰ ਵੱਲੋਂ ਕੋਈ ਠੋਸ ਕਦਮ ਚੱਕਿਆ ਗਿਆ?
ਸਰ, ਜਿੱਥੇ ਤੱਕ ਸਰਕਾਰ ਦੀ ਗੱਲ ਹੈ, ਸਾਡੀ ਜਿਹੜੀ ਸਾਡੇ ਮਜੀਠਾ ਕਨਸਟੀਚੁਐਂਸੀ ਦੇ ਜੋ ਵੀ ਪ੍ਰਧਾਨ ਜਿਵੇਂ ਪ੍ਰਕਾਸ਼ ਬਿਕਰਮਜੀਤ ਸਿੰਘ ਮਜੀਠੀਆ ਜੀ ਆ, ਉਹਨਾਂ ਨੇ ਤਾਂ ਸਾਡੀ ਹਰ ਲੈਵਲ ਤੇ ਪੂਰੀ ਤਰ੍ਹਾਂ ਹੈਲਪ ਕੀਤੀ ਹੈ ਔਰ ਸੀਐਮ ਸਾਹਿਬ ਨੇ ਵੀ ਪੂਰੀ ਹੈਲਪ ਕੀਤੀ ਹੈ ਔਰ ਸੈਂਟਰ ਗਵਰਨਮੈਂਟ ਵੀ ਸਾਨੂੰ ਹੈਲਪ ਦਾ ਪੂਰਾ ਭਰੋਸਾ ਦਿਲਵਾ ਰਹੀ ਹੈ ਕਿ ਅਸੀਂ ਕਰ ਰਹੇ ਹਾਂ, ਕੋਸ਼ਿਸ਼ ਕਰ ਰਹੇ ਹਾਂ। ਪਰ ਸਰ, ਗੱਲ ਸਿਰਫ ਇੰਨੀ ਹੈ ਕਿ ਅਸੀਂ ਸਿਰਫ ਕੋਸ਼ਿਸ਼ ਕਰਵਾ ਕਰ ਰਹੇ ਹਾਂ, ਤੁਹਾਡੇ ਬੱਚੇ ਸੇਫ ਆ, ਇੰਨੇ ਨਾਲ ਕਿਸੇ ਦੇ ਵੀ ਦਿਲ ਨੂੰ ਤਸੱਲੀ ਨਹੀਂ ਹੁੰਦੀ। ਤੁਸੀਂ ਦੇਖ ਸਕਦੇ ਹੋ ਇੱਥੇ ਸਾਰੀਆਂ ਮਾਵਾਂ ਦੀ ਕੀ ਹਾਲਤ ਹੈ, ਤੁਸੀਂ ਦੇਖ ਰਹੇ ਹੋ। ਤੇ ਇਸ ਹਿਸਾਬ ਨਾਲ ਤਾਂ ਇਹੀ ਹੈ ਕਿ ਜੇ ਹੁਣ ਜਲਦੀ ਤੋਂ ਜਲਦੀ ਕੁਝ ਨਹੀਂ ਹੁੰਦਾ ਤੇ ਸਾਨੂੰ ਕੋਈ ਠੋਸ ਕਦਮ ਚੱਕਣ ਬਾਰੇ ਸੋਚਣਾ ਪਏਗਾ।
ਕੀ ਆਪਾਂ ਇਹ ਗੱਲ ਕਹਿ ਸਕਦੇ ਹਾਂ ਕਿ ਸਰਕਾਰ ਵੱਲੋਂ ਕੋਈ ਠੋਸ ਕਦਮ ਨਾ ਚੱਕੇ ਜਾਣ ਕਰਕੇ ਹੀ ਹੁਣ ਸਿਰਫ ਇੱਕ ਗੁਰੂ ਦਾ ਆਸਰਾ ਜੋ ਹੈ ਉਹ ਬਾਕੀ ਰਹਿ ਗਿਆ?
ਸਰ, ਗੁਰੂ ਦਾ ਆਸਰਾ ਤਾਂ ਸਭ ਤੋਂ ਪਹਿਲਾਂ ਲੈਣਾ ਪੈਂਦਾ, ਉਹ ਤਾਂ ਅਸੀਂ ਸ਼ੁਰੂ ਤੋਂ ਹੀ ਲੈ ਰਹੇ ਹਾਂ। ਪਰ ਕੀ ਕਹਿੰਦੇ ਹੁੰਦੇ ਕਿ ਕੋਈ ਚੈਨਲ ਹੁੰਦਾ ਜਿਹਦੇ ਥਰੂ ਕੰਮ ਹੋਣਾ, ਕਰਵਾਉਣਾ ਤਾਂ ਪਰਮਾਤਮਾ ਨੇ, ਪਰ ਕਰਨਾ ਸਾਡੀ ਗਵਰਨਮੈਂਟ ਨੇ ਹੈ ਔਰ ਇਹਦੇ ਲਈ ਗਵਰਨਮੈਂਟ ਨੂੰ ਜਲਦ ਤੋਂ ਜਲਦ ਜ਼ਿਆਦਾ ਤੋਂ ਜ਼ਿਆਦਾ ਸਟੈਪਸ ਚੱਕਣੇ ਪੈਣਗੇ ਔਰ ਥੋੜਾ ਫਾਸਟ ਕਰਨਾ ਪਏਗਾ, ਕਿਉਂਕਿ ਅੱਜ ਛੇ ਦਿਨ ਬਾਅਦ ਵੀ ਸਾਨੂੰ ਉਹ ਸਾਰੇ ਸੇਫ ਆਏ ਤੋਂ ਜ਼ਿਆਦਾ ਕੁਝ ਵੀ ਪਤਾ ਨਹੀਂ ਲੱਗ ਪਾਇਆ ਔਰ ਇਹ ਚੀਜ਼ ਸਾਡੀ ਸੈਟੀਸਫਾਈ ਸਾਨੂੰ ਸੈਟੀਸਫਾਈ ਨਹੀਂ ਕਰਦੀ।
ਬਾਕੀ ਜੇਕਰ ਸਰਕਾਰ ਨੇ ਜਲਦ ਕੋਈ ਕਦਮ ਨਾ ਚੱਕਿਆ ਤੇ ਸਾਰੇ ਪਰਿਵਾਰਾਂ ਦਾ ਅਗਲਾ ਸਟੈਪ ਕੀ ਹੋਏਗਾ?
ਸਰ, ਸਾਰੇ ਪਰਿਵਾਰ ਤਾਂ ਇਹੀ ਕਹਿ ਰਹੇ ਆ ਕਿ ਅਸੀਂ ਚਾਹੇ ਸਾਨੂੰ ਹੁਣ ਦਿੱਲੀ ਜਾ ਕੇ ਬੈਠਣਾ ਪਵੇ, ਅਸੀਂ ਬਵਾਂਗੇ। ਔਰ ਅਨਿਲ ਵਧਵਾ ਜੀ ਨੇ ਜੋ ਮੈਨੂੰ ਕੱਲ ਵੀ ਮੇਰੇ ਨਾਲ ਗੱਲ ਕੀਤੀ ਔਰ ਉਹਨਾਂ ਨੇ ਮਤਲਬ ਭਰੋਸਾ ਦਿਵਾਇਆ ਕਿ ਉਹ ਜਲਦੀ ਕਰਨਗੇ ਔਰ ਇਸੇ ਲਈ ਮੈਂ ਹੋ ਸਕਦਾ ਇਹਨਾਂ ਨੂੰ ਇੱਕ ਦੋ ਦਿਨ ਤੋਂ ਜ਼ਿਆਦਾ ਨਾ ਰੋਕ ਸਕਾਂ।
ਤੋ ਗੁਰਪਿੰਦਰ ਦਾ ਕਹਿਣਾ ਕਿ ਸਾਰੇ ਪਰਿਵਾਰ ਸਰਕਾਰ ਦੇ ਆਸ਼ਵਾਸਨ ਤੋਂ ਬਾਅਦ ਇਸ ਇੰਤਜ਼ਾਰ ਵਿੱਚ ਸੀ ਕਿ ਕਦੋਂ ਸਰਕਾਰ ਠੋਸ ਕਦਮ ਚੁੱਕੇ ਔਰ ਇਹਨਾਂ ਦੇ ਜੋ ਪਰਿਵਾਰਕ ਮੈਂਬਰ ਹਨ ਉਹ ਆਪਣੇ ਆਪਣੇ ਘਰ ਆਉਣ। ਪਰ ਇਸ ਦੇ ਨਾਲ ਹੀ ਹੁਣ ਗੁਰਪਿੰਦਰ ਦਾ ਇਹ ਵੀ ਕਹਿਣਾ ਕਿ ਜੇਕਰ ਸਰਕਾਰ ਵੱਲੋਂ ਇੱਕ ਜਾਂ ਦੋ ਦਿਨ ਦੇ ਵਿੱਚ ਕੋਈ ਠੋਸ ਕਦਮ ਨਾ ਚੱਕਿਆ ਗਿਆ ਤਾਂ ਇਹਨਾਂ ਪਰਿਵਾਰਾਂ ਵੱਲੋਂ ਦਿੱਲੀ ਦੇ ਵਿੱਚ ਜਾ ਕੇ ਧਰਨਾ ਵੀ ਦਿੱਤਾ ਜਾ ਸਕਦਾ ਹੈ। ਰਾਜੀਵ ਸ਼ਰਮਾ, A B P news, Kathunangal.